ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਛਪਾਰ ਦੇ ਮੇਲੇ 'ਤੇ, ਤੇ ਆ ਦੁਬਈ ਤੇ ਸਿੰਗਾਪੁਰ ਵਾਲੀ ਜਿਹੜੀ ਪ੍ਰਦਰਸ਼ਨੀ ਲੱਗੀ ਵੀ ਹੈ ਨਾ ਫਿਸ਼ ਦੀ, ਤੇ ਇਹ ਬੜੀ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਸੀ। ਤੇ ਅਲੱਗ-ਅਲੱਗ ਕਿਸਮ ਦੀਆਂ ਇਹਦੇ ਵਿੱਚ ਮੱਛੀਆਂ ਸਨ, ਛੋਟੀ ਤੋਂ ਛੋਟੀ ਮੱਛੀ, ਕੱਸੂ ਕੰਮੇ, ਤੇ ਵੱਡੀ ਮੱਛੀ, ਵਾਈਟ ਮੱਛੀ, ਗੋਲਡਨ ਮੱਛੀ, ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਮੱਛੀਆਂ ਵੀ ਲੱਗੀਆਂ ਹੋਈਆਂ ਸਨ।
ਐਵੇਂ ਛੱਡ ਆਂਦੇ ਉਹ।
ਤੇ ਮਿੱਤਰੋ, ਬੜੀ ਬੱਚਿਆਂ ਦੀ ਵੀ ਬੜੀ ਖਿੱਚ ਦਾ ਕੇਂਦਰ ਬਣੀ ਹੋਈ ਸੀ ਇਹ। ਲੋਕੇਸ਼ਨ ਇਹਨਾਂ ਦੀ ਬਹੁਤ ਜ਼ਿਆਦਾ ਬੰਬ ਬਣਾਈ ਵੀ ਸੀ। ਪਹਿਲਾਂ ਜਦੋਂ ਵੜੇ ਵੜੇ ਪਤਾ ਐਂ ਲੱਗਿਆ ਵੀ ਐਵੇਂ 100 ਰੁਪਈਆ ਖਰਾਬ ਕੀਤਾ, ਪਰ ਹੈ ਗੱਲਬਾਤ ਵਧੀਆ ਲੱਗੀ ਯਾਰ ਮਿੱਤਰੋ, ਤੇ ਬੜੀ ਘੈਂਟ ਸੀ। ਬਹੁਤ ਲੋਕ ਇਹਨੂੰ ਦੇਖਣ ਨੂੰ ਦੇਖਦੇ ਸਨ, ਟਿਕਟਾਂ ਲੈ ਲੈ, ਤੇ ਆਪਾਂ ਵੀ ਟਿਕਟ ਲੈ ਲਈ। ਡਾਕਟਰ ਕਹਿੰਦਾ ਦੇਖਣੀ ਆ, ਤੇ ਆਪਾਂ ਸਾਰੇ ਕਿਸਮ ਦੀਆਂ ਮੱਛੀਆਂ ਦੇਖੀਆਂ ਦੋਸਤੋ, ਤੁਹਾਨੂੰ ਵੀ ਇਹ ਦਿਖਾਉਣ ਲੱਗੇ ਆ। ਤੇ ਬੜੀ ਵਧੀਆ ਚੀਜ਼ ਸੀ ਕੱਸੂ।